ਖੰਡੇ ਬਾਟੇ ਤੇ ਬਾਣੀ ਦਾ ਹੋਇਆ ਸੰਗਮ, ਖੰਡੇ ਬਾਟੇ ਤੇ ਬਾਣੀ ਦਾ ਹੋਇਆ ਸੰਗਮ, ਬਖਸ਼ਿਸ਼ ਗੁਰਾਂ ਕੀਤੀ ਕਰਾਮਾਤ ਹੋ ਗਈ। ਪ੍ਰਗਟ ਪੰਥ ਦਸ਼ਮੇਸ਼ ਨੇ ਜਦੋਂ ਕੀਤਾ, ਖੁਸ਼ੀਆਂ ਨਾਲ ਮਖਮੂਰ ਕਾਇਨਾਤ ਹੋ ਗਈ। ਸੁੱਕੇ ਕੱਲਰਾਂ ਚੋਂ ਅਣਖਾਂ ਉੱਗ ਪਈਆਂ, ਐਸੀ ਰਹਿਮਤਾਂ ਭਰੀ ਬਰਸਾਤ ਹੋ ਗਈ। ਪੈਦਾ ਜ਼ੁਲਮ ਅਣਿਆਂ ਦੀ ਰਾਤ ਵਿੱਚੋਂ ਨਵੇਂ ਯੁੱਗ ਦੀ ਨਵੀਂ ਪ੍ਰਭਾਤ ਹੋ ਗਈ, ਨਵੇਂ ਯੁੱਗ ਦੀ ਨਵੀਂ ਪ੍ਰਭਾਤ ਹੋ ਗਈ। ਖਾਲਸਾ ਸੁੰਦਰ ਸੰਕਲਪ ਦਸ਼ਮੇਸ਼ ਦਾ ਏ, ਭਗਤੀ ਸ਼ਕਤੀ ਦੇ ਅਜਬ ਸੰਚਾਰ ਵਿੱਚ। ਮਾਲਾ ਨਾਮ ਤੇ ਤੇਗ ਇਨਕਲਾਬ ਦੱਸੇ, ਨਾਨਕ ਗੁਰੂ ਦੀ ਖਿੜੀ ਗੁਲਜ਼ਾਰ ਵਿੱਚੋਂ। ਹੋਵਣ ਹਿਰਦੇ ਤ੍ਰਿਪਤ ਮਨੁੱਖਤਾ ਦੇ, ਇੱਕ ਸਿੱਖ ਦੇ ਸੁੰਦਰ ਦੀਦਾਰ ਵਿੱਚੋਂ। ਚੜ੍ਹਦੀ ਕਲਾ ਸਰਬੱਤ ਦਾ ਭਲਾ ਜਿੱਥੇ, ਸੱਚੇ ਸੁੱਚੇ ਤੇ ਉੱਚੇ ਕਿਰਦਾਰ ਵਿੱਚੋਂ। ਪੰਜਾਂ ਖੰਡਾਂ ਚੋਂ ਲੰਘ ਪਾਏ ਪਰਮ ਪਦਵੀ, ਜਪਜੀ ਸਾਹਿਬ ਦੇ ਪੰਜ ਖੰਡ ਨੇ। ਪੰਜਾਂ ਖੰਡਾਂ ਚੋਂ ਲੰਘ ਪਾਏ ਪਰਮ ਪਦਵੀ, ਸੱਚੇ ਇਸ਼ਕ ਦੇ ਪ੍ਰਭੂ ਪਿਆਰ ਵਿੱਚੋਂ। ਸੋਧਣ ਵਾਸਤੇ ਜਾਬਰ ਜਰਵਾਣਿਆਂ ਨੂੰ ਸਾਜਿਆ ਖਾਲਸਾ ਤੇਗ ਦੀ ਧਾਰ ਵਿੱਚੋਂ, ਸਾਜਿਆ ਖਾਲਸਾ ਤੇਗ ਦੀ ਧਾਰ ਵਿੱਚੋਂ।
ਬੋਲੇ ਸੋ ਨਿਹਾਲ।
ਸੋ ਆਓ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੱਲੀਏ, ਕੇਸਗੜ੍ਹ ਸਾਹਿਬ ਦੇ ਸਥਾਨ ਤੇ। ਕੇਸਗੜ੍ਹ ਦੇ ਖੁੱਲੇ ਮੈਦਾਨ ਅੰਦਰ ਕਲਗੀ ਵਾਲੜੇ ਇਕੱਠ ਕਰਾਉਣ ਲੱਗੇ। ਕਿਸੇ ਉੱਚ ਉਦੇਸ਼ ਨੂੰ ਧਾਰ ਹਿਰਦੇ, ਸਾਰੇ ਦੇਸ਼ 'ਚ ਸੱਦੇ ਭਿਜਵਾਉਣ ਲੱਗੇ। ਆ ਸੈਂਕੜੇ ਸਾਲਾਂ ਤੋਂ ਆ ਦੇਸ਼ ਗੁਲਾਮ ਕਿਉਂ ਏ? ਸੈਂਕੜੇ ਸਾਲਾਂ ਤੋਂ ਦੇਸ਼ ਗੁਲਾਮ ਕਿਉਂ ਏ? ਸਤਿਗੁਰੂ ਦੀ ਸੋਚ ਦ੍ਰਿੜਾਉਣ ਲੱਗੇ। ਉਹ ਕਰਨ ਵਾਸਤੇ ਕਾਇਰਤਾ ਦੂਰ ਹਿੰਦ ਚੋਂ, ਬਾਜਾਂ ਵਾਲੇ ਕੋਈ ਚੋਜ ਰਚਾਉਣ ਲੱਗੇ। ਐਲਾਨ ਸਤਿਗੁਰਾਂ ਇੱਕ ਵਿਸ਼ੇਸ਼ ਕੀਤਾ, ਸੀਸ ਮੰਗੇ ਸੀ ਭਰੇ ਦਰਬਾਰ ਵਿੱਚੋਂ। ਸ਼ੇਰ ਗਿੱਦੜਾਂ ਤਾਈ ਬਣਾਉਣ ਖਾਤਰ ਸਾਜਿਆ ਖਾਲਸਾ ਤੇਗ ਦੀ ਧਾਰ ਵਿੱਚੋਂ, ਸਾਜਿਆ ਖਾਲਸਾ ਖੰਡੇ ਦੀ ਧਾਰ ਵਿੱਚੋਂ।
ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ, ਆਪ ਜੈਕਾਰਿਆਂ ਨਾਲ ਨਵਾਜ ਰਹੇ ਹੋ। ਹੱਥ ਫੜ ਸ਼ਮਸ਼ੀਰ ਜਦ ਗਰਜ ਉੱਠੇ ਤੇ ਮਨ ਡਰੇ ਸੀ ਹੁਕਮ ਅਪਾਰ ਸੁਣ ਕੇ। ਗੁਰੂ ਸਾਹਿਬ ਦਾ ਚਿਹਰਾ ਕਿਵੇਂ ਸੀ ਉਸ ਵੇਲੇ? ਨੈਣ ਲਾਲ ਤੇ ਚਿਹਰੇ ਗੰਭੀਰਤਾ ਸੀ, ਚੁੱਪ ਛਾਈ ਸੀ ਭਰੇ ਦਰਬਾਰ ਸੁਣ ਕੇ। ਸੀਸ ਮੰਗੇ ਜਦ ਕਲਗੀਆਂ ਵਾਲੜੇ ਨੇ, ਦਿਸੀ ਮੌਤ ਸੀ ਅੱਗੋਂ ਪੁਕਾਰ ਸੁਣ ਕੇ। ਉਹ ਲਾੜੀ ਮੌਤ ਨੂੰ ਵਰਨ ਲਈ ਤਿਆਰ ਹੋ ਜੋ, ਉੱਠੋ ਦੂਲਿਓ ਅੱਜ ਲਲਕਾਰ ਸੁਣ ਕੇ। ਆਓ ਤੇਗ ਦੀ ਪਿਆਸ ਬੁਝਾਓ ਆ ਕੇ, ਨਿਤਰੋ ਇੱਕ ਹੀ ਇਸ ਵੰਗਾਰ ਵਿੱਚੋਂ। ਹਿੰਦ ਤਾਈਂ ਆਜ਼ਾਦ ਕਰਾਉਣ ਖਾਤਰ ਸਾਜਿਆ ਖਾਲਸਾ ਤੇਗ ਦੀ ਧਾਰ ਵਿੱਚੋਂ, ਸਾਜਿਆ ਖਾਲਸਾ ਖੰਡੇ ਦੀ ਧਾਰ ਵਿੱਚੋਂ। ਸੋ ਉਸ ਵੇਲੇ ਦਾ ਦ੍ਰਿਸ਼, ਕਲਗੀਧਰ ਦੇ ਹੁਕਮ ਨੂੰ ਮੰਨ ਕੇ ਤੇ ਲੇਖਾ ਜਿੰਦ ਦਾ ਦਇਆ ਰਾਮ ਲਾ ਦਿੱਤਾ। ਹਾਜ਼ਰ ਸੀਸ ਹੈ ਮੇਰਾ ਹਜੂਰ ਅੱਗੇ, ਗੁਰਾਂ ਸਾਹਮਣੇ ਸੀਸ ਝੁਕਾ ਦਿੱਤਾ। ਤੰਬੂ ਵਿੱਚ ਫਿਰ ਗੁਰਾਂ ਲਿਜਾ ਕਰਕੇ ਸੀਸ ਧੜ ਤੋਂ ਉਸ ਦਾ ਲਾਹ ਦਿੱਤਾ। sikhi ਵਾਲਾ ਅੱਜ ਬੂਟਾ ਪਿਉਂਦ ਕਰਕੇ, sikhi ਵਾਲਾ ਅੱਜ ਬੂਟਾ ਪਿਉਂਦ ਕਰਕੇ ਨਵੇਂ ਰੰਗ 'ਚ ਇਹਨੂੰ ਰੰਗਾ ਦਿੱਤਾ। ਕਠਨ ਬੜੀ ਉਹ ਪਰਖ ਦੀ ਘੜੀ ਹੈ ਸੀ, ਕਵੀ ਸਾਹਿਬਾਨ, ਕਠਨ ਬੜੀ ਉਹ ਪਰਖ ਦੀ ਘੜੀ ਹੈ ਸੀ, ਹਾਜ਼ਰ ਸੰਗਤਾਂ 80,000 ਵਿੱਚੋਂ। ਸ਼ਮਾ ਦੱਸਣ ਲਈ ਸੂਰੇ ਪਰਵਾਨਿਆਂ ਨੂੰ, ਸ਼ਮਾ ਦੱਸਣ ਲਈ ਸੂਰੇ ਪਰਵਾਨਿਆਂ ਨੂੰ ਸਾਜਿਆ ਖਾਲਸਾ ਖੰਡੇ ਦੀ ਧਾਰ ਵਿੱਚੋਂ, ਸਾਜਿਆ ਖਾਲਸਾ ਤੇਗ ਦੀ ਧਾਰ ਵਿੱਚੋਂ।